ਜਿੱਥੇ ਮੌਤ ਹੋਈ ਆ। ਮੈਂ ਵਿੱਚ ਬੈਠੇ ਨੇ ਵੀਰੇ, ਚੁੱਪ। ਮੈਂ ਵਿੱਚ ਬੈਠੇ ਰੌਲਾ ਜਿੰਨਾ ਕਿ ਪੈਂਦਾ ਸੀ ਜਦੋਂ ਪਾਇਆ ਹਨਾ, ਮੈਂ ਰੌਲਾ ਪਾਇਆ ਵੀ ਵੀਰੇ ਪਾਸੇ ਪਾਸੇ, ਪਰ ਨਹੀਂ ਉਹ ਸੁਣਦਾ।
ਬ੍ਰੇਕ ਫੇਲ ਹੋ ਗਈ ਸੀ।
ਬ੍ਰੇਕ ਵਾਲਾ ਪ੍ਰੈਸ਼ਰ ਮਿਲਿਆ ਹੋਇਆ ਜੀ, ਲੀਕ ਹੋ ਗਿਆ, ਪ੍ਰੈਸ਼ਰ ਲੀਕ ਹੋ ਗਿਆ ਜੀ।
ਕਿੱਥੋਂ ਕਿੱਥੇ ਜਾ ਰਹੇ ਸੀ?
ਇਹ ਚੰਡੀਗੜ੍ਹੋਂ ਆਏ ਸੀਗੇ ਜੀ, ਜਗਰਾਉਂ ਜਾਣਾ ਸੀਗਾ ਜੀ।
ਅੱਛਾ, ਤੇ ਟੀਪੂ ਲਾਉਣ ਲੱਗੇ ਸੀ ਅੰਦਰ?
ਹੁਣ ਲੁਧਿਆਣੇ ਲਾਉਣ ਲੱਗੇ ਸੀਗੇ ਜੀ।
ਜੇ ਬ੍ਰੇਕਾਂ ਵਾਲੇ ਵਿੱਚ ਵੱਜਣੀ ਚਾਹੀਦੀ, ਦਵਾਈ ਚੜਨੀ।
ਸਰ, ਕੀ ਗੱਲਬਾਤ ਹੋਈ ਹੈ?
ਓਮ ਪ੍ਰਕਾਸ਼ ਜੀ, ਕੀ ਗੱਲਬਾਤ ਹੋਈ ਆ?
ਬੱਸ ਦੀਆਂ ਬਰੇਕਾਂ ਫੇਲ ਹੋ ਗਈਆਂ ਜੀ, ਇਹ ਆਊਟ ਆਫ ਕੰਟਰੋਲ ਹੋ ਗਈ ਬੱਸ ਤੇ ਬੰਦਾ ਥੱਲੇ ਆ ਗਿਆ। ਡਰਾਈਵਰ ਨੂੰ ਮੌਕੇ ਤੇ ਫੜ ਕੇ ਲੈ ਕੇ ਜਾ ਰਹੇ ਥਾਣੇ।
ਕਿੰਨੇ ਵਜੇ ਦੀ ਘਟਨਾ ਹੈ? ਕਿੰਨੇ ਵਜੇ ਦੀ ਘਟਨਾ ਹੈ?
ਸਾਨੂੰ 5-10 ਮਿੰਟ ਹੋਏ ਪਹਿਲਾਂ।
ਸਰ, ਉਹ ਜੀ ਮੁੰਡਾ, ਇਹਦੀ ਹਾਲਤ ਕਿਵੇਂ ਆ ਜਿਹੜਾ ਬਾਈਕ ਵਾਲਾ?
ਬੰਦਾ ਡੀਐਮਸੀ ਲੈ ਕੇ ਜਾ ਰਿਹਾ।
ਬਾਈਕ ਤੇ ਸੀ ਜਾਂ ਐਕਟਿਵਾ ਤੇ ਸੀ, ਦੱਸ ਰਹੇ?
ਇਹ ਨਹੀਂ ਪਤਾ ਲੱਗਿਆ ਜੀ ਮੇਰੇ ਆਉਣ ਤੋਂ ਪਹਿਲਾਂ।
ਤੇ ਕੁਝ ਲੋਕਾਂ ਨੇ ਦੱਸ ਰਹੇ, ਕਹਿੰਦੇ ਵੀ ਡਰਾਈਵਰ ਦਾ ਪਰਸ ਜਾਂ ਮੋਬਾਈਲ ਵੀ ਉਹਦਾ ਸਨੈਚ ਹੋ ਗਿਆ, ਉਹਦੀ ਚੋਰੀ ਹੋ ਗਿਆ।
ਜਿੱਥੇ ਮੌਤ ਹੋਈ ਆ। ਮੈਂ ਵਿੱਚ ਬੈਠੇ ਨੇ ਵੀਰੇ, ਚੁੱਪ। ਮੈਂ ਵਿੱਚ ਬੈਠੇ ਰੌਲਾ ਜਿੰਨਾ ਕਿ ਪੈਂਦਾ ਸੀ ਜਦੋਂ ਪਾਇਆ ਹਨਾ, ਮੈਂ ਰੌਲਾ ਪਾਇਆ ਵੀ ਵੀਰੇ ਪਾਸੇ ਪਾਸੇ, ਪਰ ਨਹੀਂ ਉਹ ਸੁਣਦਾ।
ਬ੍ਰੇਕ ਫੇਲ ਹੋ ਗਈ ਸੀ।
ਬ੍ਰੇਕ ਵਾਲਾ ਪ੍ਰੈਸ਼ਰ ਮਿਲਿਆ ਹੋਇਆ ਜੀ, ਲੀਕ ਹੋ ਗਿਆ, ਪ੍ਰੈਸ਼ਰ ਲੀਕ ਹੋ ਗਿਆ ਜੀ।
ਕਿੱਥੋਂ ਕਿੱਥੇ ਜਾ ਰਹੇ ਸੀ?
ਇਹ ਚੰਡੀਗੜ੍ਹੋਂ ਆਏ ਸੀਗੇ ਜੀ, ਜਗਰਾਉਂ ਜਾਣਾ ਸੀਗਾ ਜੀ।
ਅੱਛਾ, ਤੇ ਟੀਪੂ ਲਾਉਣ ਲੱਗੇ ਸੀ ਅੰਦਰ?
ਹੁਣ ਲੁਧਿਆਣੇ ਲਾਉਣ ਲੱਗੇ ਸੀਗੇ ਜੀ।
ਜੇ ਬ੍ਰੇਕਾਂ ਵਾਲੇ ਵਿੱਚ ਵੱਜਣੀ ਚਾਹੀਦੀ, ਦਵਾਈ ਚੜਨੀ।
ਸਰ, ਕੀ ਗੱਲਬਾਤ ਹੋਈ ਹੈ?
ਓਮ ਪ੍ਰਕਾਸ਼ ਜੀ, ਕੀ ਗੱਲਬਾਤ ਹੋਈ ਆ?
ਬੱਸ ਦੀਆਂ ਬਰੇਕਾਂ ਫੇਲ ਹੋ ਗਈਆਂ ਜੀ, ਇਹ ਆਊਟ ਆਫ ਕੰਟਰੋਲ ਹੋ ਗਈ ਬੱਸ ਤੇ ਬੰਦਾ ਥੱਲੇ ਆ ਗਿਆ। ਡਰਾਈਵਰ ਨੂੰ ਮੌਕੇ ਤੇ ਫੜ ਕੇ ਲੈ ਕੇ ਜਾ ਰਹੇ ਥਾਣੇ।
ਕਿੰਨੇ ਵਜੇ ਦੀ ਘਟਨਾ ਹੈ? ਕਿੰਨੇ ਵਜੇ ਦੀ ਘਟਨਾ ਹੈ?
ਸਾਨੂੰ 5-10 ਮਿੰਟ ਹੋਏ ਪਹਿਲਾਂ।
ਸਰ, ਉਹ ਜੀ ਮੁੰਡਾ, ਇਹਦੀ ਹਾਲਤ ਕਿਵੇਂ ਆ ਜਿਹੜਾ ਬਾਈਕ ਵਾਲਾ?
ਬੰਦਾ ਡੀਐਮਸੀ ਲੈ ਕੇ ਜਾ ਰਿਹਾ।
ਬਾਈਕ ਤੇ ਸੀ ਜਾਂ ਐਕਟਿਵਾ ਤੇ ਸੀ, ਦੱਸ ਰਹੇ?
ਇਹ ਨਹੀਂ ਪਤਾ ਲੱਗਿਆ ਜੀ ਮੇਰੇ ਆਉਣ ਤੋਂ ਪਹਿਲਾਂ।
ਤੇ ਕੁਝ ਲੋਕਾਂ ਨੇ ਦੱਸ ਰਹੇ, ਕਹਿੰਦੇ ਵੀ ਡਰਾਈਵਰ ਦਾ ਪਰਸ ਜਾਂ ਮੋਬਾਈਲ ਵੀ ਉਹਦਾ ਸਨੈਚ ਹੋ ਗਿਆ, ਉਹਦੀ ਚੋਰੀ ਹੋ ਗਿਆ।
ਜਿੱਥੇ ਮੌਤ ਹੋਈ ਆ। ਮੈਂ ਵਿੱਚ ਬੈਠੇ ਨੇ ਵੀਰੇ, ਚੁੱਪ। ਮੈਂ ਵਿੱਚ ਬੈਠੇ ਰੌਲਾ ਜਿੰਨਾ ਕਿ ਪੈਂਦਾ ਸੀ ਜਦੋਂ ਪਾਇਆ ਹਨਾ, ਮੈਂ ਰੌਲਾ ਪਾਇਆ ਵੀ ਵੀਰੇ ਪਾਸੇ ਪਾਸੇ, ਪਰ ਨਹੀਂ ਉਹ ਸੁਣਦਾ।
ਬ੍ਰੇਕ ਫੇਲ ਹੋ ਗਈ ਸੀ।
ਬ੍ਰੇਕ ਵਾਲਾ ਪ੍ਰੈਸ਼ਰ ਮਿਲਿਆ ਹੋਇਆ ਜੀ, ਲੀਕ ਹੋ ਗਿਆ, ਪ੍ਰੈਸ਼ਰ ਲੀਕ ਹੋ ਗਿਆ ਜੀ।
ਕਿੱਥੋਂ ਕਿੱਥੇ ਜਾ ਰਹੇ ਸੀ?
ਇਹ ਚੰਡੀਗੜ੍ਹੋਂ ਆਏ ਸੀਗੇ ਜੀ, ਜਗਰਾਉਂ ਜਾਣਾ ਸੀਗਾ ਜੀ।
ਅੱਛਾ, ਤੇ ਟੀਪੂ ਲਾਉਣ ਲੱਗੇ ਸੀ ਅੰਦਰ?
ਹੁਣ ਲੁਧਿਆਣੇ ਲਾਉਣ ਲੱਗੇ ਸੀਗੇ ਜੀ।
ਜੇ ਬ੍ਰੇਕਾਂ ਵਾਲੇ ਵਿੱਚ ਵੱਜਣੀ ਚਾਹੀਦੀ, ਦਵਾਈ ਚੜਨੀ।
ਸਰ, ਕੀ ਗੱਲਬਾਤ ਹੋਈ ਹੈ?
ਓਮ ਪ੍ਰਕਾਸ਼ ਜੀ, ਕੀ ਗੱਲਬਾਤ ਹੋਈ ਆ?
ਬੱਸ ਦੀਆਂ ਬਰੇਕਾਂ ਫੇਲ ਹੋ ਗਈਆਂ ਜੀ, ਇਹ ਆਊਟ ਆਫ ਕੰਟਰੋਲ ਹੋ ਗਈ ਬੱਸ ਤੇ ਬੰਦਾ ਥੱਲੇ ਆ ਗਿਆ। ਡਰਾਈਵਰ ਨੂੰ ਮੌਕੇ ਤੇ ਫੜ ਕੇ ਲੈ ਕੇ ਜਾ ਰਹੇ ਥਾਣੇ।
ਕਿੰਨੇ ਵਜੇ ਦੀ ਘਟਨਾ ਹੈ? ਕਿੰਨੇ ਵਜੇ ਦੀ ਘਟਨਾ ਹੈ?
ਸਾਨੂੰ 5-10 ਮਿੰਟ ਹੋਏ ਪਹਿਲਾਂ।
ਸਰ, ਉਹ ਜੀ ਮੁੰਡਾ, ਇਹਦੀ ਹਾਲਤ ਕਿਵੇਂ ਆ ਜਿਹੜਾ ਬਾਈਕ ਵਾਲਾ?
ਬੰਦਾ ਡੀਐਮਸੀ ਲੈ ਕੇ ਜਾ ਰਿਹਾ।
ਬਾਈਕ ਤੇ ਸੀ ਜਾਂ ਐਕਟਿਵਾ ਤੇ ਸੀ, ਦੱਸ ਰਹੇ?
ਇਹ ਨਹੀਂ ਪਤਾ ਲੱਗਿਆ
ਤੇ ਕੁਝ ਲੋਕਾਂ ਨੇ ਦੱਸ ਰਹੇ, ਕਹਿੰਦੇ ਵੀ ਡਰਾਈਵਰ ਦਾ ਪਰਸ ਜਾਂ ਮੋਬਾਈਲ ਵੀ ਉਹਦਾ ਸਨੈਚ ਹੋ ਗਿਆ, ਉਹਦੀ ਚੋਰੀ ਹੋ ਗਿਆ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।